ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੁਣ ਆ ਮਹਾਰਾਜ ਵੇਖ ਲਓ, Akshay Kumar ਸਾਡੇ ਸਿੱਖੀ ਯੋਧੇ ਤੇ ਸਾਡੇ ਸਰ ਹਰੀ ਸਿੰਘ ਨਲੂਏ ਦੇ ਕਿਰਦਾਰ ਨਿਭਾ ਰਿਹਾ ਇਹ ਬੰਦਾ। ਸਿਗਰਟਾਂ ਦੀ, ਵਿਮਲ ਦੀ ਆ ਕੇਸਰ ਕੂਸਰ ਜਿਹੜਾ ਕੋਈ ਪਤਾ ਨਹੀਂ ਕੀ ਕਹੁੰਦਾ, ਇਹਦੀ ਮਸ਼ਹੂਰੀ ਕਰਨ ਵਾਲਾ ਬੰਦਾ ਹਰੀ ਸਿੰਘ ਨਲੂਏ ਦਾ ਰੋਲ ਨਿਭਾ ਰਿਹਾ। ਕਿੱਡੀ ਲਾਹਨਤ ਵਾਲੀ ਗੱਲ ਹੈ ਯਾਰ। ਇਹ ਪਤਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਸਾਡੇ ਆਪਦੇ ਕਰ ਰਹੇ ਆ, ਜੇ ਅਸੀਂ ਉਹਨਾਂ ਨੂੰ ਰੋਕਦੇ ਆ ਤੇ ਲੱਤਾਂ ਖਿੱਚਦੇ ਆ, ਕਿਉਂ ਰੋਕਦੇ ਆ, ਕਰ ਲੈਣ ਦੋ, ਇਦਾਂ ਉਦਾਂ। ਜੇ ਅਗਲਾ ਸੋਚੂਗਾ ਜਦੋਂ ਉਹਨਾਂ ਦੇ ਕਰੀ ਜਾਂਦੇ ਆ ਤੇ ਅਸੀਂ ਕਿਉਂ ਨਾ ਕਰੀਏ। ਅੱਜ ਤਾਂ ਇਹ ਰੋਲ ਹੋਏ ਆ ਨਾ, ਕੋਈ ਪਤਾ ਨਹੀਂ ਕਿੱਦਣ ਦਸਾਂ ਗੁਰੂਆਂ ਦੇ ਵਿੱਚੋਂ ਕਿਸੇ ਵੀ ਸਾਡੇ ਗੁਰੂ ਦਾ ਕਿਰਦਾਰ ਨਿਭਾਇਆ ਜਾ ਸਕਦਾ ਆਉਣ ਵਾਲੇ ਸਮੇਂ 'ਚ। ਜੇ ਅਸੀਂ ਅੱਜ ਨਹੀਂ ਚੀਜ਼ਾਂ ਨੂੰ ਇਹਨਾਂ ਦੇ ਉੱਤੇ ਸਕੰਜਾ ਕੱਸਦੇ ਨਾ, ਤੇ ਕੱਲ੍ਹ ਨੂੰ ਇਹ ਚੀਜ਼ ਹੋਊਗੀ। ਜਦੋਂ ਸਾਡੇ ਖੁਦ ਦੇ ਕਰਦੇ ਆ ਤੇ ਅਗਲਾ ਤਾਂ ਕਰੂਗਾ ਹੀ। ਹੁਣ Akshay Kumar ਉਹ ਕਰ ਰਿਹਾ, ਜਿਹੜਾ ਦੂਸਰਾ ਅਜੇ ਦੇਵਗਨ ਆ, ਉਹਦੀ ਸਨ ਆਫ ਸਰਦਾਰ ਟੂ ਆ ਰਹੀ ਆ, ਉਹਦੇ ਵਿੱਚ ਵੀ ਕੋਈ ਨਾ ਕੋਈ ਝਲਿੱਤ ਵੱਜੂਗੀ। ਚੀਜ਼ ਤਾਂ ਪਹਿਲਾਂ ਹੀ ਸਾਡੇ ਤੇ ਏਡੀ ਤਕੜੀ ਆ ਰਹੀ ਹੈ ਪੰਜਾਬ ਦੇ ਉੱਤੇ, ਪੰਜਾਬ ਨੂੰ ਮੇਨ ਟਾਰਗੇਟ ਕੀਤਾ ਹੋਇਆ ਤੇ ਤੁਸੀਂ ਉਹਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਆ। ਬਹੁਤ ਤਰੀਕਿਆਂ ਨਾਲ ਗੇਮਾਂ ਖੇਡੀਆਂ ਜਾ ਰਹੀਆਂ, ਬਹੁਤ ਜ਼ਿਆਦਾ ਲੈਵਲ ਨਾਲ। ਹੁਣ ਜੇ ਮੈਂ ਉਹੋ ਜਿਹੀਆਂ ਗੱਲਾਂ ਦੇ ਵਿੱਚ ਆਉਣਾ ਤੇ ਇੱਥੇ ਕਈ ਬੁੱਧੀਜੀਵੀ, ਕਈ ਭੇਡਾਂ ਵੀ ਆ ਜਾਣਗੀਆਂ ਗਿਆਨ ਦੇਣ ਵੀ ਤੂੰ ਤਾਂ ਐਂ ਆ, ਤੂੰ ਗਿਆਨ ਦਿੰਦਾ ਇੱਦਾਂ ਉੱਦਾਂ ਜਿੱਦਾਂ। ਜੇ ਮੈਂ ਬੋਲ ਤਾਂ ਰਿਹਾ ਨਾ, ਬੋਲ ਤਾਂ ਰਿਹਾ, ਜਿਨ੍ਹਾਂ ਦੀ ਜ਼ਮੀਰ ਮਰੀ ਹੋਈ ਆ ਪੰਜਾਬ ਪ੍ਰਤੀ, ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਨਾਲੋਂ ਤਾਂ ਚੰਗਾ ਨਾ। ਸਾ ਮੈਨੂੰ ਪਤਾ ਕਿ ਪੰਜਾਬ ਉੱਤੇ ਕੀ ਕੁਛ ਚੱਲ ਰਿਹਾ। ਮਜ਼ਦੂਰ ਸਾਡਾ ਗਰੀਬ ਬੰਦਾ ਦਿਨੋਂ ਦਿਨ ਗਰੀਬ ਹੋ ਰਿਹਾ, ਅਮੀਰ ਬੰਦਾ ਦਿਨੋਂ ਦਿਨ ਅਮੀਰ ਹੋ ਰਿਹਾ। ਨੋਟ ਕਰਕੇ ਵੇਖ ਲਓ, ਜਿਹੜਾ ਤਾਂ ਗਰੀਬ ਆ ਉਹ ਦਿਨੋਂ ਦਿਨ ਗਰੀਬ ਜਾ ਰਿਹਾ, ਜਿਹੜਾ ਅਮੀਰ ਆ ਉਹ ਦਿਨੋਂ ਦਿਨ ਅੱਪ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਅਮੀਰ ਲੋਕਾਂ ਦੀ ਹੈਲਪ ਜਿਹੜੇ ਸਾਡੇ ਸਿਆਸੀ ਲੋਕ ਆ, ਸਾਡੇ ਸਾਡੇ ਇੱਥੋਂ ਤੱਕ ਕਹਿਣਾ ਯਾਰ, ਸਾਡੇ ਮੈਂ ਤਾਂ ਡਾਇਰੈਕਟ ਗੱਲ ਕਹਿਣਾ, ਜਿਹੜੇ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਵੀ ਹੈ ਨਾ, ਉਹਨਾਂ ਦੀਆਂ ਵੀ ਜ਼ਮੀਰਾਂ ਮਰ ਚੁੱਕੀਆਂ, ਖੋਖਲੇ ਆ। ਖੋਖਲੇ ਮਤਲਬ ਖੋਖਲੇ। ਕੋਈ ਜੇ ਮੰਨ ਲਾ ਸਾਡੇ ਤੇਰਾਂ ਹਜ਼ਾਰ ਪਿੰਡ ਆ ਨਾ ਪੰਜਾਬ ਦੇ ਵਿੱਚ, ਤੇ ਆਪਣੇ ਪੰਜਾਬ ਦੇ ਵਿੱਚ ਬਈ ਤੇਰਾਂ ਹਜ਼ਾਰ ਪਿੰਡ ਆ ਨਾ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਬਾਰਾਂ ਹਜ਼ਾਰ ਪਿੰਡ ਤਾਂ ਹਜ਼ਾਰ ਪਿੰਡ ਦੀਆਂ ਪੰਚਾਇਤਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਗਰੀਬਾਂ ਦਾ ਸੋਚਦੀਆਂ, ਮਜ਼ਦੂਰਾਂ ਦਾ ਸੋਚਦੀਆਂ, ਹਰੇਕ ਚੀਜ਼ ਦਾ। ਪਿੰਡ ਦੇ ਵਿੱਚ ਜੇ ਕੋਈ ਨਸ਼ੇ ਵੇਚਦਾ ਜਾਂ ਕਿਸੇ ਨੇ ਕੋਈ ਜਗ੍ਹਾ ਨੱਪੀ ਜਾਂ ਜਿੱਦਾਂ ਵੀ ਆ, ਇਹ ਚੀਜ਼ਾਂ ਨਹੀਂ। ਬਾਰਾਂ ਹਜ਼ਾਰ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਰਾਂ ਜਮਾਂ ਖਤਮ ਹੋ ਚੁੱਕੀਆਂ। ਉਹਨਾਂ ਨੂੰ ਇਸ ਇਸ ਚੀਜ਼ਾਂ ਪਤਾ ਕੀ ਆ, ਅੱਜ ਕੱਲ੍ਹ ਪੰਚਾਇਤਾਂ ਕਿਵੇਂ ਬਣੀਆਂ? ਆਪਦੇ ਘਰ ਭਰਨ ਨੂੰ, ਵੀ ਸਾਡਾ ਭਰ ਜੇ, ਜੇ ਆਪਦਾ ਘਰ ਭਰਨ ਨੂੰ, ਆਪਦੇ ਮਸਲਿਆਂ ਦੇ ਹੱਲ ਕਰਵਾਉਣ ਨੂੰ। ਜਿਹੜੇ ਸਾਡਾ ਜਿਹੜਾ ਸਾਡਾ ਗਰੀਬ ਤਬਕਾ ਉਹ ਤਾਂ ਉੱਥੇ ਦਾ ਉੱਥੇ ਆ, ਫਿਰ ਉਹਦਾ ਕੀ ਬੈਨੀਫਿਟ ਹੋਇਆ ਬਈ? ਅਮੀਰਾਂ ਦਾ ਬੈਨੀਫਿਟ ਹੋ ਗਿਆ ਮੰਨ ਗਏ, ਉਹਨਾਂ ਦਾ ਮਜ਼ਦੂਰ ਭਾਈਚਾਰੇ ਦਾ ਲਾ ਲਓ ਜਾਂ ਹੋਰ ਜਿਹੜੇ, ਯਾਰ ਜ਼ਰੂਰੀ ਨਹੀਂ ਹੁੰਦਾ ਕਿ ਗਰੀਬ ਬੰਦੇ ਗਰੀਬ ਆ, ਕਈ ਇਹੋ ਜਿਹੇ ਤਕੜੇ ਬੰਦੇ ਵੀ ਆ ਜਿਹੜੇ ਅਰਸ਼ਾਂ ਤੋਂ ਫਰਸ਼ਾਂ 'ਤੇ ਆਏ ਆ, ਤੇ ਇਹੋ ਜਿਹੇ ਬੰਦੇ ਵੀ ਜਿਹੜੇ ਫਰਸ਼ਾਂ ਤੋਂ ਅਰਸ਼ਾਂ 'ਤੇ ਵੀ ਗਏ ਆ। ਪਰ ਆਪਾਂ ਗੱਲ ਆਪਾਂ ਮੈਟਰ ਕਰਦੇ ਪਏ ਆ ਆਪਦੇ ਪਿੰਡਾਂ ਤੱਕ। ਜੇ ਅਸੀਂ ਆਪਦੇ ਪਿੰਡਾਂ ਵਿੱਚ ਹੀ ਖਿਆਲ ਰੱਖ ਲਈਏ ਨਾ, ਸਹੀ ਚੱਲ ਗਏ ਵੀ ਪੰਚਾਇਤ ਵਾਂਗੂ ਪੰਚਾਇਤ ਹੋਵੇ, ਵੀ ਇਹ ਨਹੀਂ ਵੀ ਜੇ ਉਹ ਬੰਦਾ ਦੂਜੀ ਪਾਰਟੀ ਦਾ ਤੇ ਮੈਂ ਉਹਦਾ ਮਤਲਬ ਉਹਦਾ ਸਾਥ ਨਹੀਂ ਦੇਣਾ, ਵੀ ਆਹ ਬੰਦਾ ਮੇਰੀ ਪਾਰਟੀ ਦਾ ਮੈਂ ਇਹਦਾ ਸਾਥ ਦਊਂਗਾ, ਉਹ ਆਪਣੀ ਪਾਰਟੀ ਦਾ ਹੋਏ ਮੈਂ ਉਹਨੂੰ ਬਚਾਊਂਗਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਬਾਈ।
ਟੋਟਲੀ ਜੇ ਤੁਹਾਨੂੰ ਸਰਪੰਚ ਬਣਾਇਆ, ਪੰਚ ਮੈਂਬਰ ਬਣਾਇਆ, ਕੁਛ ਵੀ ਆ, ਭਲਾ ਉਹ ਮੇਰਾ ਪਿੰਡ ਆ, ਮੈਂ ਡਾਇਰੈਕਟ ਗੱਲ ਕਰਦਾ, ਤੁਹਾਨੂੰ ਪਤਾ ਆਪਾਂ ਨੂੰ ਕਿੱਦਾਂ ਡਰ ਡੁਰ ਹੈ ਨਹੀਂ ਬਈ, ਡਾਇਰੈਕਟ ਆ। ਭਲਾ ਉਹ ਮੇਰਾ ਪਿੰਡ ਆ, ਭਲਾ ਉਹ ਪੰਜਾਬ ਦਾ ਕੋਈ ਪਿੰਡ ਆ, ਜਿੱਥੇ ਪੰਚਾਇਤ ਕੋਈ ਚੀਜ਼ ਗਲਤ ਕਰ ਰਹੀ ਆ ਉਹ ਗਲਤ ਆ, ਜਿੱਥੇ ਸਹੀ ਕਰ ਰਹੀ ਆ ਉਹ ਸਹੀ ਆ। ਸਮਝ ਰਹੇ ਆ? ਹੁਣ ਮੇਰੇ ਪਿੰਡ ਦਾ ਸੀਗਾ ਪਿਛਲਾ ਕਾਰਜਕਾਲ, ਮੇਰੇ ਪਿੰਡ ਦਾ ਪੰਜਾਂ ਸਾਲਾਂ ਦਾ ਬਹੁਤ ਮਾੜਾ ਗਿਆ। ਮੈਂ ਡਾਇਰੈਕਟ ਗੱਲ ਕਹਿਣਾ, ਇੱਕ ਠੋਕ ਕੇ ਕਹਿਣਾ ਕਿ ਜਿਹੜੇ ਪਿਛਲੇ ਸਾਲ ਸੀਗੇ ਪੰਜ, ਉਹਨਾਂ ਵਿੱਚ ਕੋਈ ਕਾਰਜਕਾਲ ਮੇਰੇ ਪਿੰਡ ਦਾ ਹੋਇਆ ਹੀ ਨਹੀਂ। ਇਸ ਵਾਰ ਆ ਕੰਮ ਚੱਲਿਆ, ਜੇ ਨਾ ਇਹ ਇਹ ਵੀ ਗਾਂਹ ਜਾ ਕੇ ਮਤਲਬ ਉਹੋ ਜਿਹੀ ਚੀਜ਼ ਹੋਊਗੀ, ਆਪਾਂ ਉਹ ਵੀ ਵੀਡੀਓ ਪਾ ਦੇਣੀ। ਆਪਾਂ ਨੂੰ ਕਿਹੜਾ ਕਿ ਬਈ ਕਿਸੇ ਦਾ ਡਰ ਆ ਜਾਂ ਕਿਸੇ ਤੋਂ ਆਪਾਂ ਲੈ ਕੇ ਖਾਣੀ ਆ ਜਾਂ ਮੈਨੂੰ ਕੋਈ ਦਿੰਦਾ, ਸਮਝਦੇ ਹੋ? ਮੈਂ ਤਾਂ ਉਹ ਗੱਲ ਕਰੂੰਗਾ ਜਿਹਦੇ ਵਿੱਚ ਸੱਚ ਆ, ਭਲਾ ਉਹਦੇ ਵਿੱਚ ਕੋਈ ਆਉਂਦਾ। ਸੋ ਮੇਰੀ ਬੇਨਤੀ ਇੰਨੀ ਕੁ ਸੀਗੀ ਮੇਨ ਮੇਨ ਵੀ ਆਪਾਂ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਗਏ। ਸਾਡੇ ਵੇਖੋ, ਸਾਡੇ ਸਿੱਖੀ ਯੋਧਿਆਂ ਤੇ ਸਾਡੇ ਸਿੱਖਾਂ ਦਾ ਕਿਰਦਾਰ ਨਿਭਾਉਣ ਲੱਗ ਗਏ ਬਾਲੀਵੁੱਡ।